ਫਿਰੋਜ਼ਪੁਰ ਵਿੱਚ ਗੁੰਡਾਗਰਦੀ ਇਸ ਕਦਰ ਵੱਧ ਗਈ ਹੈ ਕਿ ਅੰਦਾਜ਼ਾ ਵੀ ਨਹੀਂ ਤੁਸੀਂ ਲਾ ਸਕਦੇ। ਕੋਈ ਦਿਨ ਅਜਿਹਾ ਨਹੀਂ ਹੋਏਗਾ ਜਿਸ ਦਿਨ ਕੋਈ ਗੋਲੀ ਚੱਲਣ ਦੀ ਜਿਹੜੀ ਵਾਰਦਾਤ ਸਾਹਮਣੇ ਨਾ ਆਵੇ। ਅਸੀਂ ਗੱਲ ਕਰਨ ਜਾ ਰਹੇ ਹਾਂ ਬਸੰਤ ਦੇ ਦਿਨ ਜਿਹੜਾ ਕਿ ਹੁੱਲੜਬਾਜ਼ਾਂ ਵੱਲੋਂ ਮੁਹੱਲੇ ਵਿੱਚ ਜੰਮ ਕੇ ਗੋਲੀਬਾਰੀ ਕੀਤੀ ਗਈ ਹੈ। ਮਾਮਲਾ ਫਿਰੋਜ਼ਪੁਰ ਦੇ ਅੰਮ੍ਰਿਤਸਰੀ ਗੇਟ ਦਾ ਹੈ, ਜਿੱਥੇ ਮੁਹੱਲੇ ਵਿੱਚ ਛੱਤ ਤੇ ਡੀਜੇ ਲਗਾ ਕੇ ਕੁਝ ਹੁੱਲੜਬਾਜ਼ ਨੱਚ ਰਹੇ ਸੀ ਅਤੇ ਸ਼ਰਾਬ ਪੀ ਰਹੇ ਸਨ। ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੁੱਲੜਬਾਜ਼ਾਂ ਵੱਲੋਂ ਸ਼ਰਾਬ ਦੀਆਂ ਖਾਲੀ ਬੋਤਲਾਂ ਜਿਹੜੀਆਂ ਕਿ ਪੜੋਸੀਆਂ ਦੇ ਘਰ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਵਿਰੋਧ ਵਜੋਂ ਪੜੋਸੀਆਂ ਨੇ ਹੁੱਲੜਬਾਜ਼ਾਂ ਨੂੰ ਰੋਕਿਆ, ਪਰ ਉਹਨਾਂ ਨੇ ਜਿਹੜੀ ਗੁੰਡਾਗਰਦੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਗੁੰਡੇ ਜਿਹੜੇ ਕੀ ਬਾਹਰੋਂ ਵੀ ਬੁਲਾ ਲਏ, ਜਿਸ ਕਾਰਨ ਉਹਨਾਂ ਨੂੰ ਕਾਫੀ ਘੰਟੇ ਤੱਕ ਜਿਹੜਾ ਕੀ ਹੈ ਇੱਕ ਦੂਜੇ ਨਾਲ ਬਹਿਸ ਬਹਿਸੀ ਹੁੰਦੀ ਰਹੀ ਅਤੇ ਇੱਕ ਦੂਜੇ ਨੂੰ ਜਿਹੜਾ ਕੀ ਹੈ ਸੱਟਾਂ ਫੇਟਾਂ ਵੀ ਮਾਰੀਆਂ ਨੇ।
ਥੋੜੀ ਤੁਹਾਡਾ ਕਿੱਥੋਂ ਦਾ?
ਮੈਂ ਸੁਭਾਸ਼ ਚੰਦਰ ਜੀ, ਆਪਣਾ ਨੁੱਕਰ ਤੇ ਦੁਕਾਨ ਹੈ ਮੇਰੇ ਲੜਕੇ ਦੀ।
ਹਾਂਜੀ।
ਇਹ ਪੰਜ ਛੇ ਬੰਦੇ ਆਏ ਨੇ, ਆਪਸ ਵਿੱਚ ਉੱਥੇ ਮੇਰੀ ਦੁਕਾਨ ਅੱਗੇ ਲੜ ਪਏ ਨੇ। ਉਹ ਇ- ਇੱਕ ਬੰਦਾ ਕਹਿ ਰਿਹਾ, ਤੂੰ ਨਾ ਜਾ, ਤੂੰ ਫੈਰ ਕੱਢੇਗਾ, ਇੱਕ ਤੂੰ ਨਾ ਜਾ, ਫੈਰ ਕੱਢੇਗਾ। ਫਿਰ ਇਹ ਬੰਦੇ ਜੋ ਭੱਜ ਕੇ ਗਏ ਨੇ, ਮੈਂ ਵੀ ਇਹਨਾਂ ਦੇ ਮਗਰ ਜਾ ਕੇ ਵੇਖਿਆ ਤੇ ਇਹਨਾਂ ਨੇ ਲੋਹੇ ਦੇ ਗੇਟ ਨੂੰ ਪੁ- ਪੁਲਿਸ ਦਾ ਮੁਲਾਜ਼ਮ ਨੂੰ ਠੁੱਡੇ ਮਾਰੇ ਨੇ। ਉਹ ਸਾਰੇ ਕੋਠੇ ਚੜ੍ਹ ਕੇ ਬੂਹਾ ਮਾਰ ਲਿਆ ਔਰ ਉੱਪਰ ਜਾ ਇਹਨਾਂ ਨੇ ਥੱਲਿਓਂ ਇੱਕ ਚਿੱਟੀ ਜਰਸੀ ਵਾਲਾ ਵਿੱਚ ਆਇਆ ਜੇ, ਉਹਨੇ ਉਹਨੇ ਫੈਰ ਕੱਢੇ ਨੇ। ਹਾਂ, ਇਹ ਇਹ ਤਿੰਨੇ ਬੰਦੇ ਨੇ ਜੋ ਫਾਇਰ ਕਰਦੇ ਵੇਖਿਆ ਤੇ ਉਹ ਫਾਇਰ ਕਰਦੇ, ਮੈਂ ਕਿਹਾ ਕੀ ਗੱਲ ਹੋਈ ਏ? ਉਹਨੇ ਇੱਕ ਹੋਰ ਫਾਇਰ ਕੱਢਿਆ, ਨਿਕਲ ਕੇ ਭੱਜ ਗਏ। ਇੱਕ ਬੰਦਾ ਫਿਰ ਪਿੱਛੋਂ ਹੀ ਮੁੜ ਕੇ ਆ ਗਿਆ, ਉਹਨੇ ਕੁਝ ਉਹਨਾਂ ਨੂੰ ਕਹਿ ਕੇ ਗਿਆ ਜਿਨ੍ਹਾਂ ਦੇ ਘਰੇ ਆਇਆ ਸੀ, ਫਿਰ ਭੱਜ ਗਿਆ। ਤੇ ਬੜਾ ਬੁਰਾ ਹਾਲ ਹੈ ਜੀ ਇਹ ਫਿਰੋਜ਼ਪੁਰ ਦਾ। ਇੱਥੇ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ ਨਾ ਤਾਂ ਇੱਕ ਬੜਾ ਬੁਰਾ ਹਾਲ ਹੈ ਜੀ ਇੱਥੇ ਤਾਂ।
ਕਿਸ ਤਰ੍ਹਾਂ ਦਾ ਰਹਿਣਾ ਫਿਰੋਜ਼ਪੁਰ ਦੇ ਵਿੱਚ ਹੁਣ?
ਦ- ਅੱਗੇ ਰਾਤ ਨੂੰ ਚੋਰੀਆਂ ਡਾਕੇ ਹੁੰਦੇ ਸੀ, ਹੁਣ ਦਿਨੇ ਹੁੰਦੇ ਨੇ। ਕਿਸੇ ਦਾ ਮੋਬਾਈਲ ਖੋਹਿੰਦਾ, ਕਿਸੇ ਦੀਆਂ ਵਾਲੀਆਂ ਲਾਹ ਲਾਹ ਭੱਜੇ ਜਾਂਦੇ ਨੇ, ਕਿਸੇ ਦਾ ਪਰਸ ਖੋਹ ਕੇ ਲਈ ਜਾਂਦੇ ਨੇ।
ਘਰ ਦੇ ਵਿੱਚ ਵੜ ਕੇ ਹਮਲਾ ਕੀਤਾ।
ਜੋ ਫਿਰੋਜ਼ਪੁਰ ਵਿੱਚ ਹਾਲਾਤ ਨੇ, ਬਹੁਤ ਜ਼ਿਆਦਾ ਨਿਕੰਮੇ ਹੋ ਗਏ ਨੇ ਜੀ। ਇਹਦੇ ਵਿੱਚ ਪ੍ਰਸ਼ਾਸਨ ਚਾਹੀਦਾ ਕੁਝ ਕਰਨਾ। ਆ ਵੇਖੋ, ਕੋਈ ਖੁਸ਼ੀ ਦਾ ਮੌਕਾ ਸੀ, ਇੱਥੇ ਫੈਰ ਚੱਲੇ ਨੇ, ਫੈਰ ਕੱਢਣ ਵਾਲੇ ਨੇ ਨਹੀਂ ਪਰਵਾਹ ਕੀਤੀ ਵੀ ਮੈਂ ਫੈਰ ਕੱਢਣ ਲੱਗਾ, ਵੀ ਕਮ ਸੇ ਕਮ ਕਿਸੇ ਦੇ ਗਰਦਨ ਤੇ ਵਾਜੇ, ਧੌਣ ਤੇ ਵਾਜੇ, ਬੰਦਾ ਮਰਿਆ ਮਰ ਸਕਦਾ ਸੀ। ਇਹ ਤਾਂ ਕੁਦਰਤ ਰੱਖ ਗਈ, ਉਹਦੇ ਵੱਲੋਂ ਮਾਰਨ ਵਾਲਾ ਕੋਈ ਕਸਰ ਨਹੀਂ ਸੀ। ਹਾਂਜੀ।
ਹੁਣ ਕਾਰਵਾਈ ਇਹੋ ਜਿਹੀ ਹੋਣੀ ਚਾਹੀਦੀ ਇਹੋ ਜਿਹੇ
ਜ਼ਰੂਰ ਜੀ, ਕਾਰਵਾਈ ਕੋਈ ਕਰਨੀ ਚਾਹੀਦੀ ਇਹੋ ਜਿਹੀ ਜਿਹਦੇ ਨਾਲ ਕੋਈ ਇਹਨਾਂ ਨੂੰ ਫੜਿਆ ਜਾਵੇ। ਜੇ ਇਹਨਾਂ ਨੂੰ ਨਾ ਫੜਨਗੇ ਤੇ ਹੋਰ ਹੌਸਲੇ ਵੱਧ ਜਾਣਗੇ ਇਹਨਾਂ ਅਨਸਰਾਂ ਦੇ, ਇਹਨਾਂ ਅਨਸਰ ਹੋਰ ਹੌਸਲੇ ਵੱਧ ਜਾਣਗੇ ਇਹਨਾਂ।
ਡੀਜੇ ਡੀਜੇ ਲਵਾਉਣ ਦੇ ਦੌਰਾਨ ਉਹਨਾਂ ਘਰੇ ਅ, ਲੋਕ ਦਾਰੂ ਦੂਰੂ ਪੀ ਕੇ ਨੱਚ ਰਹੇ ਸੀਗੇ। ਨੱਚਣ ਤੋਂ ਬਾਅਦ ਉਹਨਾਂ ਨੇ ਫੜ ਕੇ ਖਾਲੀ ਬੋਤਲਾਂ ਬੀਅਰ ਦੀਆਂ ਦੋ ਤਿੰਨ ਮੇਰੇ ਘਰ ਵੱਲ ਸਿੱਟੀਆਂ।
ਤੇ ਉਹਦਾ ਵਿਰੋਧ ਕਰਦੇ ਹੋਏ ਮੈਂ ਉਹਨਾਂ ਨੂੰ ਬੋਲਿਆ ਵੀ ਆਣ ਕੇ ਤੁਸੀਂ ਇਹ ਮੇਰੇ ਘਰ ਵੱਲ ਕਿਉਂ ਚਲਾ ਰਹੇ ਹੋ? ਮੇਰੀ ਫੈਮਿਲੀ ਉੱਪਰ ਖੜੀ ਹੈ, ਸਾਰੇ ਬੱਚੇ ਛੋਟੇ ਛੋਟੇ ਤਿੰਨ ਤਿੰਨ ਸਾਲ ਦੇ ਬੱਚੇ ਬੱਚੇ ਖੇਡ ਰਹੇ ਨੇ। ਪਰ ਉਹਨੇ ਇੱਕ ਨਾ ਸੁਣੀ। ਫਿਰ ਉਹਨਾਂ ਦੇ ਫੈਮਿਲੀ ਮੈਂਬਰ ਨੇ ਵਿੱਚ ਪੈ ਕੇ ਸਾਡਾ ਸੌਟ ਆਊਟ ਕਰਾਤਾ ਫੜ ਕੇ, ਉਹਨਾਂ ਨੇ ਮਾਫੀ ਮੰਗ ਲਈ ਔਰ ਮੈਂ ਕਿਹਾ ਚਲੋ ਠੀਕ ਹੈ ਜੀ, ਕੋਈ ਨਹੀਂ। ਹੁਣ ਕਹਿੰਦਾ ਇਹ ਗਲਤੀ ਨਹੀਂ ਕਰਦੇ। ਮੈਂ ਕੋਈ ਗੱਲ ਨਹੀਂ ਜੀ। ਇਸ ਦੇ ਦੌਰਾਨ ਅਸੀਂ ਥੱਲੇ ਚਲੇ ਗਏ ਹਾਂ, ਉਹਦਾ ਖਾਣਾ ਖੁਣਾ ਖਾਣ ਲੱਗ ਪਏ। ਅੱਧਾ ਪੌਣਾ ਘੰਟਾ ਆਇਆ, ਉਹਨਾਂ ਵਿੱਚੋਂ ਅਣਪਛਾਤੇ ਬੰਦੇ ਪੰਜ ਜਿਹੜੇ ਕਿ ਬੰਦੇ ਲੈ ਕੇ ਆ ਗਏ, ਫੜ ਕੇ ਉਹਨਾਂ ਨੇ ਹਵਾਈ ਫਾਇਰ ਕੱਢੇ, ਪੰਜ ਗੋਲੀਆਂ ਮੇਰੇ ਘਰ 'ਤੇ ਚਲਾਈਆਂ, ਦੋ ਮੇਰੇ ਸਾਹਮਣੇ ਆ। ਮੇਰਾ ਪੜੋਸੀ ਅਮ ਰਮਨ ਸੇਠੀ ਵਿਦ ਪੰਜਾਬ ਪੁਲਿਸ ਪੁਲਿਸ ਲੱਗਾ ਆ, ਉਹਦੇ ਉੱਪਰ ਵੀ ਉਹਨੇ ਹਵਾਈ ਫਾਇਰ ਕੀਤੇ ਔਰ ਸਾਰੇ ਘਰਦਿਆਂ ਨੂੰ ਸਾਰਿਆਂ ਨੂੰ ਕੁੱਟ ਕਟਾ ਕੇ ਚਲੇ ਗਏ ਔਰ ਘਰੇ ਵੜੇ ਸਾਡੇ। ਵਿਦ ਮੂਵੀ ਹੈ ਸਾਡੇ ਕੋਲੇ, ਵਿਦ ਖੋਲ ਹੈ, ਜਿਹੜੇ ਪਿਸਟਲ ਉਹਨਾਂ ਨੇ ਚਲਾਏ ਨੇ, ਵਿਦ ਖੋਲ ਹੈ ਸਾਡੇ ਕੋਲੇ, ਪ੍ਰੂਫ ਹੈ ਉਹਦਾ।
ਇੱਕ ਮੋਬਾਈਲ ਵੀ ਹੈਗਾ ਨਾ।
ਹਾਂਜੀ,
ਤੇ ਤੁਸੀਂ ਮਤਲਬ ਉਹਨਾਂ ਨੂੰ ਰੋਕਿਆ ਨਹੀਂ?
ਰੋਕੀਏ ਸਰ ਕਿਵੇਂ? ਜਿਹਨਾਂ ਦੋ ਬੰਦਿਆਂ ਕੋਲ ਹਥਿਆਰ ਸੀਗੇ, ਇੱਕ ਕੋਲ ਕਾਪਾ ਸੀਗਾ। ਕੀ ਅਸੀਂ ਕੀ ਕਰੀਏ? ਰੋਕਣ ਦੇ ਚੱਕਰ 'ਚ ਪੜੋਸੀ ਮੁੰਡਾ ਅੱਗੇ ਆਇਆ ਵਿਚਾਰਾ, ਕੀ ਹੋਇਆ, ਉਹਨੂੰ ਵੀ ਫੜ ਲਿਆ ਉਹਨਾਂ ਨੇ, ਉਹਦਾ ਵੀ ਸਿਰ ਪਾੜਦਾ ਫੜ ਕੇ। ਮੇਰਾ ਭਾਂਜਾ ਆਇਆ ਸੀ, ਉਹਦਾ ਵੀ ਸਿਰ ਪਾੜਦਾ ਉਹਨਾਂ ਫੜ ਕੇ।
ਸ਼ਿਕਾਇਤ ਕੀਤੀ ਪੁਲਿਸ ਨੂੰ?
ਕਿਹਾ ਸਰ ਕੀਤੀ ਹੈ, ਦਰਖਾਸਤ ਦਿੱਤੀ ਹੈ ਐਸ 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 ਸਾਹਿਬ ਨੇ, ਉਹ ਕਹਿੰਦੇ ਬਸ ਕਰਦੇ ਆ ਜੀ, ਕਾਰਵਾਈ ਕਰਦੇ ਆ।
ਕੀ ਕਹਿੰਦੇ ਪੁਲਿਸ?
ਹਾਂਜੀ, ਗੁੰਡਾਗਰਦੀ ਬਹੁਤ ਜ਼ਿਆਦਾ ਜੀ, ਤੁਸੀਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਸਾਡੀ ਵਿਦ ਮੂਵੀ ਹੈ ਜਿੰਦੇ 'ਚ ਮੈਂ ਕੋਈ ਪ੍ਰੂਫ ਹੋ ਜਾ ਉਹਨਾਂ ਨੂੰ ਕੁਝ ਬੋਲਦਾ ਜਾਂ ਕੁਝ ਕਹਿੰਦਾ ਤੇ ਮੈਂ ਜ਼ਿੰਮੇਵਾਰ ਹਾਂ ਜੀ ਇਹਦਾ, ਇਸ ਚੀਜ਼ ਦਾ।
ਤੇ ਤੁਸੀਂ ਲੱਗਦਾ ਵੀ ਗੁੰਡਾਗਰਦੀ ਬਹੁਤ ਵੱਧ ਗਈ ਭਾਜੀ?
ਤੁਸੀਂ ਮੂਵੀ ਚੈੱਕ ਕਰੋ, ਤੁਹਾਨੂੰ ਖੁਦ ਖੁਦ ਆਪੇ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਆਪੇ ਪਤਾ ਲੱਗ ਜਾਏਗਾ।